ਪੰਜਾਬ ਦੇ ਵਿੱਚ ਪਿਛਲੇ ਕਈ ਮਹੀਨਿਆਂ ਤੋਂ ਪੁਲਿਸ ਚੌਂਕੀਆਂ ਤੇ ਗ੍ਰਨੇਡ ਹਮਲੇ ਦੀਆਂ ਜਿਹੜੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਤੇ ਅਜਿਹੇ 'ਚ ਪੁਲਿਸ ਵੀ ਪੂਰੀ ਚੌਕਸ ਹੋਈ ਪਈ ਸੀ ਤੇ ਇਹਨਾਂ ਮਾਮਲਿਆਂ ਜਿੰਨੇ ਵੀ ਲੋਕਾਂ ਨੂੰ ਹੁਣ ਤੱਕ ਕਾਬੂ ਕੀਤਾ ਗਿਆ, ਉਹਨਾਂ ਤੇ ਪੂਰੀ ਜਿਹੜੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇੱਕ ਵਾਰ ਫਿਰ ਅਜਿਹਾ ਹੀ ਮਾਮਲਾ ਅੱਜ ਨਿਕਲ ਕੇ ਸਾਹਮਣੇ ਆਇਆ, ਜਦੋਂ ਬੀਤੀ ਸੋਮਵਾਰ ਦੀ ਸ਼ਾਮ ਜ਼ਿਲ੍ਹਾ ਅੰਮ੍ਰਿਤਸਰ 'ਚ ਪੈਂਦੇ ਫਤਿਹਗੜ੍ਹ ਚੂੜੀਆਂ 'ਚ ਇੱਕ ਪੁਲਿਸ ਚੌਂਕੀ ਨੇੜੇ ਗ੍ਰਨੇਡ ਹਮਲੇ ਦੀ ਜਿਹੜੀ ਕਿ ਸੂਚਨਾ ਮਿਲਦੀ ਹੈ ਪੁਲਿਸ ਨੂੰ ਤੇ ਪੁਲਿਸ ਟੀਮ ਮੌਕੇ ਤੇ ਪੁੱਜਦੀ ਹੈ ਤੇ ਪੂਰੀ ਜਾਂਚ ਕੀਤੀ ਜਾ ਰਹੀ ਹੈ। ਹੁਣ ਉੱਥੇ ਡਰ ਦਾ ਮਾਹੌਲ ਬਣਿਆ ਹੋਇਆ ਲੋਕਾਂ ਦੇ ਵਿੱਚ, ਇਲਾਕੇ 'ਚ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਪੁੱਜਦੇ ਨੇ ਤੇ ਉਹਨਾਂ ਵੱਲੋਂ ਮੀਡੀਆ ਨਾਲ ਗੱਲਬਾਤ ਕੀਤੀ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਜਿਵੇਂ ਧਮਾਕੇ ਦੀ ਖਬਰ ਪੁਲਿਸ ਟੀਮ ਨੂੰ ਮਿਲੀ ਤੇ ਅਸੀਂ ਮੌਕੇ ਤੇ ਪੁੱਜੇ ਹਾਂ। ਉਹਨਾਂ ਨੇ ਦੱਸਿਆ ਕਿ ਚੌਂਕੀ ਪਿਛਲੇ ਕਰੀਬ 1 ਸਾਲ ਤੋਂ ਬੰਦ ਪਈ ਹੈ ਤੇ ਇਸ ਦੇ ਨੇੜੇ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ, ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ, ਜਿਸ ਦੌਰਾਨ ਉਹਨਾਂ ਨੂੰ ਇਸ ਧਮਾਕੇ ਦੀ ਖਬਰ ਮਿਲੀ। ਉਹਨਾਂ ਨੇ ਦੱਸਿਆ ਕਿ ਉਹਨਾਂ ਮੁਤਾਬਿਕ ਇਹ ਕੋਈ ਗ੍ਰਨੇਡ ਹਮਲਾ ਨਹੀਂ ਹੈ, ਕਿਉਂਕਿ ਧਮਾਕੇ ਵਾਲੀ ਜਗ੍ਹਾ ਤੇ ਸਿਰਫ ਸੜਕ ਤੇ ਹੀ ਕੁਝ ਨਿਸ਼ਾਨ ਮਿਲੇ ਹਨ। ਜੇਕਰ ਗ੍ਰਨੇਡ ਨਾਲ ਹਮਲਾ ਕੀਤਾ ਗਿਆ ਹੁੰਦਾ ਤਾਂ ਉੱਥੇ ਨਜ਼ਦੀਕ ਕੰਧ ਨੂੰ ਵੀ ਨੁਕਸਾਨ ਹੋਇਆ ਹੋਣਾ ਸੀ, ਜੋ ਐਵੇਂ ਦੀ ਐਵੇਂ ਖੜੀ ਹੈ। ਉਹਨਾਂ ਨੇ ਅੱਗੇ ਕਿਹਾ ਕਿ ਉਹ ਮਾਮਲੇ ਦੀ ਪੂਰੀ ਬਾਰੀਕੀ ਦੇ ਨਾਲ ਜਾਂਚ ਕਰ ਰਹੇ ਨੇ, ਜੋ ਵੀ ਕਾਰਵਾਈ 'ਚ ਸਾਹਮਣੇ ਆਵੇਗਾ ਤੇ ਉਸ ਬਾਰੇ ਅੱਗੇ ਜਾਣਕਾਰੀ ਦੇ ਦਿੱਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਸੋਮਵਾਰ ਦੀ ਸ਼ਾਮ ਨੂੰ ਅੰਮ੍ਰਿਤਸਰ ਜ਼ਿਲ੍ਹਾ 'ਚ ਪੈਂਦੇ ਫਤਿਹਗੜ੍ਹ ਚੂੜੀਆਂ ਸਥਿਤ ਪੁਲਿਸ ਚੌਂਕੀ 'ਚ ਧਮਾਕੇ ਹੋਣ ਦੀ ਜਾਣਕਾਰੀ ਮਿਲਦੀ ਹੈ, ਜਿਸ ਮਗਰੋਂ ਇਲਾਕੇ 'ਚ ਕਾਫੀ ਦਹਿਸ਼ਤ ਬਣੀ ਹੋਈ ਹੈ। ਇਸ ਤੋਂ ਪਹਿਲਾਂ ਵੀ ਪੰਜਾਬ ਦੇ ਕਈ ਥਾਣਿਆਂ 'ਚ ਧਮਾਕੇ ਦੀ ਖਬਰ ਸਾਹਮਣੇ ਆਈ ਸੀ, ਜਿਸ ਮਗਰੋਂ ਲੋਕਾਂ ਦੇ ਮਨਾਂ 'ਚ ਕਾਫੀ ਡਰ ਦਾ ਮਾਹੌਲ ਪੈਦਾ ਹੋਇਆ ਹੈ। ਸੋ ਇਸ ਦੇ ਨਾਲ ਹੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਇਹ ਗੱਲ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਫਤਿਹਗੜ੍ਹ ਚੂੜੀਆਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਤੁਸੀਂ ਲੋਕਲ ਰਹਿੰਦੇ ਹੋ, ਇਹ ਚੌਂਕੀ ਕੋਈ ਫੰਕਸ਼ਨਲ ਹੈ? ਕਿੰਨੀ ਦੇਰ ਦੀ ਤਾਂ ਬੰਦ ਪਈ ਹੈ। ਇਹ ਕੋਈ ਚੌਕੀ ਤਾਂ ਇੱਥੇ ਹੈ ਹੀ ਨਹੀਂ, ਤੁਹਾਨੂੰ ਵੀ ਪਤਾ। ਜਾਂ ਤੁਸੀਂ ਮੈਨੂੰ ਦੱਸ ਦਿਓ, ਫਿਰ ਬਾਅਦ ਚ ਆਪਾਂ ਗੱਲਾਂ ਕਈ ਵਾਰ ਕਰਨ ਲੱਗ ਜਾਂਦੇ ਵੀ ਇਦਾਂ ਕਹਿਤਾ। ਆਪਾਂ ਬੜੀ ਸਿੰਪਲ ਗੱਲ ਹੈ। ਪਹਿਲੀ ਗੱਲ ਤਾਂ ਇੱਥੇ ਕੋਈ ਚੌਂਕੀ ਨਹੀਂ ਹੈਗੀ, ਇੱਥੇ ਸਾਡਾ ਨਾਕਾ ਲੱਗਿਆ ਹੋਇਆ ਸੀ। ਬਿਸ਼ੰਬਰ ਜਿਹੜਾ ਸਾਡਾ ਏਐਸਆਈ ਹੈ, ਉਹਦੇ ਨਾਲ ਮੈਂ ਤੁਹਾਡੇ ਸਾਹਮਣੇ ਗੱਲ ਕਰਕੇ ਆਇਆ। ਉਹ ਕਹਿੰਦਾ, ਸਰ, ਅਸੀਂ ਆਪਣੀ ਚੈਕਿੰਗ ਕਰ ਰਹੇ ਸੀ, ਸਾਨੂੰ ਕੁਝ ਆਵਾਜ਼ ਆਈ ਤੇ ਅਸੀਂ ਜਾ ਕੇ ਦੇਖਿਆ ਤੇ ਸੜਕ ਨੂੰ ਥੋੜਾ ਡੈਮੇਜ ਹੋਇਆ ਬਾਈਪਾਸ ਦੇ ਉੱਤੇ। ਨਾਕਾ ਉੱਥੋਂ ਕਿੰਨੀ ਦੂਰ ਹੈ ਜਿੱਥੇ ਪੁਲਿਸ ਮੁਲਾਜ਼ਮ ਨੇ? ਚੌਕੀ ਦੇ ਵਿੱਚ, ਜਿਹੜੀ ਤੁਸੀਂ ਚੌਕੀ ਸੋ ਕਾਲਡ ਕਹਿ ਰਹੇ ਹੋ, ਉੱਥੇ ਕੋਈ ਬੰਦਾ ਨਹੀਂ ਹੈ ਔਰ ਕਾਫੀ ਦੇਰ ਦੀ ਬੰਦ ਹੈ। ਜਾਂ ਤਾਂ ਤੁਸੀਂ ਮੈਨੂੰ ਦੱਸ ਦਿਓ, ਤੁਹਾਡੇ ਲੋਕਲ ਅੰਮ੍ਰਿਤਸਰ 'ਚ ਰਹਿੰਦੇ ਹੋ, ਜੇ ਕੋਈ ਦੱਸੇ। ਅੱਛਾ, ਦੂਜੀ ਗੱਲ, ਹਰੇਕ ਚੀਜ਼ ਨੂੰ ਆਪਾਂ ਗ੍ਰਨੇਡ ਅਟੈਕ ਕਹਿ ਦਿੰਦੇ ਆ, ਹਰ ਚੀਜ਼ ਨੂੰ। ਮਤਲਬ ਇੱਕ ਗੱਲ ਸੁਣੋ, ਤੁਸੀਂ ਵੀ ਇੰਪੈਕਟ ਦੇਖਿਆ ਜੋ ਆਪਾਂ ਦੇਖ ਕੇ ਆਏ ਹਾਂ ਸੜਕ ਤੇ। ਮਤਲਬ ਤੁਸੀਂ ਇਹਨੂੰ, ਮੈਂ ਤੁਹਾਨੂੰ ਹੀ ਸਵਾਲ ਪੁੱਛਦਾ ਵੀ ਤੁਸੀਂ ਇਹਨੂੰ ਗ੍ਰਨੇਡ ਅਟੈਕ ਕਹਿ ਸਕਦੇ ਹੋ? ਜੇ ਕੋਈ, ਇੱਕ ਮਿੰਟ ਯਾਰ, ਕੋਈ ਇੰਪੈਕਟ ਕੋਈ ਦੀਵਾਰ ਨੂੰ ਹੋਇਆ, ਕੋਈ ਉੱਥੇ ਦੀਵਾਰ ਹੈ, ਆਪਾਂ ਛੱਡ ਦਈਏ ਗੱਲਾਂ ਵੀ ਪੁਲਿਸ ਇਦਾਂ ਕਹਿਣ ਦੀ, ਉਹ ਦੀਵਾਰ ਉੱਥੇ ਨਾਲ ਹੈ ਲੱਗੀ, ਉਹਨੂੰ ਕੋਈ ਇੰਪੈਕਟ ਆਇਆ? ਤੁਸੀਂ ਦੱਸੋ ਨਾ ਇਸ ਗੱਲ ਨੂੰ। ਸੋ ਆਪਾਂ ਇਹਦੇ ਇਨਵੈਸਟੀਗੇਟ ਕਰ ਰਹੇ ਹਾਂ। ਸਾਡੇ ਲੜਕਿਆਂ ਨੇ ਹੀ ਸਾਨੂੰ ਇਨਫੋਰਮੇਸ਼ਨ ਦਿੱਤੀ ਸਭ ਤੋਂ ਪਹਿਲਾਂ, ਔਰ ਉੱਥੇ ਐਸਐਚਓ ਸਾਹਿਬ ਆ ਗਏ, ਹੁਣ ਮੈਂ ਆ ਗਿਆ, ਬਾਕੀ ਆਫੀਸਰ ਨੇ, ਫੋਰੈਂਸਿਕ ਟੀਮ ਮੰਗਾ ਕੇ ਆਪਾਂ ਚੈੱਕ ਕਰਵਾ ਲਾਂਗੇ। ਪਰ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਹਿ ਰਿਹਾ ਕਿ ਜੇ ਗ੍ਰਨੇਡ ਅਟੈਕ ਹੋਵੇ, ਤੁਸੀਂ ਸਾਰੇ ਇੰਨੇ ਪੜ੍ਹੇ ਲਿਖੇ ਲੋਕ ਹੋ, ਤਾਂ ਉਹਦਾ ਇੰਪੈਕਟ ਇੰਨਾ ਹੀ ਹੁੰਦਾ ਜੋ ਤੁਸੀਂ ਦੇਖਿਆ?
ਸਰ, ਉੱਥੇ ਇੱਕ ਲੋਕ ਜਿਹਾ ਬਰਾਮਦ ਹੋਇਆ, ਕੋਈ ਕਲਿੱਪ ਜਿਹਾ ਬਰਾਮਦ ਹੋਇਆ।
ਯਾਰ, ਮੇਰੀ ਗੱਲ ਸੁਣੋ, ਮੈਨੂੰ ਤਾਂ ਪਤਾ ਨਹੀਂ ਕਿਹੜਾ ਕਲਿੱਪ ਦੀ ਗੱਲ ਕਰ ਰਹੇ ਹੋ ਤੁਸੀਂ, ਇਹ ਦੱਸੋ ਮੈਨੂੰ। ਸਾਡੇ ਐਸਐਚਓ ਸਾਹਿਬ ਗਏ ਖੜੇ ਆ। ਇੱਕ ਮਿੰਟ ਯਾਰ, ਦੇਖੋ, ਇੰਨੀ ਜਲਦੀ ਕਹਿਣਾ ਵੀ ਕੀ ਲੱਗਦਾ। ਮੈਂ ਤਾਂ ਤੁਹਾਨੂੰ ਇੱਕ ਸਵਾਲ ਇੱਕੋ ਹੀ ਕਰ ਰਿਹਾ ਸਾਰਿਆਂ ਨੂੰ ਬੜਾ ਕਲੀਅਰਲੀ ਵੀ ਜੇ ਕੋਈ ਗ੍ਰਨੇਡ, ਜਿਹੜੀ ਗੱਲ ਆਪਾਂ ਹਰੇਕ ਨੂੰ ਗ੍ਰਨੇਡ ਅਟੈਕ ਬਣਾ ਦਿੰਦੇ ਆ, ਤੁਸੀਂ ਮੈਨੂੰ ਦੱਸੋ ਜੇ ਗ੍ਰਨੇਡ ਅਟੈਕ ਹੋਵੇ ਤੇ ਉਹਦੀ ਕੰਧ ਹੈ ਜਾਂ ਹੋਰ ਚੀਜ਼ਾਂ ਨੂੰ ਉਹਨੂੰ ਕੋਈ ਡੈਮੇਜ ਨਾ ਹੋਵੇ, ਕੋਈ ਤਰੇੜ ਨਾ ਆਵੇ, ਕੋਈ ਪੇਂਟ ਵੀ ਨਹੀਂ ਉਤਰਿਆ, ਤਾਂ ਆਪਾਂ ਨੂੰ ਹਰੇਕ ਗੱਲ ਨੂੰ ਇਸ ਤਰ੍ਹਾਂ ਕਹਿ ਦਿੰਦੇ ਆ। ਸੋ ਮੇਰੀ ਇੱਕ ਗੁਜ਼ਾਰਿਸ਼ ਹੈ ਤੁਹਾਨੂੰ, ਆਪਾਂ ਸਾਰੇ ਰਿਸਪੌਂਸੀਬਲ ਸਿਟੀਜ਼ਨ ਆ, ਆਪਾਂ ਗੱਲ ਉਹ ਕਰੀਏ ਜਿਹੜੀ ਤੁਹਾਨੂੰ ਆਪ ਮਹਿਸੂਸ ਵੀ ਹੋਵੇ। ਆਪਾਂ ਸਾਰੇ ਉੱਥੇ ਖੜੇ, ਕੋਈ ਲੁਕੋ ਕੇ ਤਾਂ ਗੱਲ ਕਰ ਨਹੀਂ ਰਿਹਾ ਇੱਥੇ। ਦੂਜੀ ਗੱਲ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਵਨ ਐਟ ਅ ਟਾਈਮ।
ਤੁਹਾਡੀ ਜਾਂਚ ਕੀ ਆਇਆ ਤੁਸੀਂ?
ਮਤਲਬ ਮੈਂ ਜਾਂਚ ਜੋ ਪ੍ਰੀਲਿਮਿਨਰੀ ਤੁਹਾਡੇ ਨਾਲ ਹੀ ਮੈਂ ਦੇਖੀ ਹੈ ਹੁਣ ਆ ਕੇ, ਮੈਂ ਤਾਂ ਇਹ ਦੇਖਿਆ ਕਿ ਉੱਥੇ ਇੰਪੈਕਟ ਸਿਰਫ ਸੜਕ ਦੇ ਉੱਤੇ ਥੋੜਾ ਰੋੜੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਉੱਤੇ ਇੰਪੈਕਟ ਆਇਆ, ਜਿਹੜੀ ਉੱਪਰਲੀ ਲੇਅਰ ਆ, ਕੋਈ ਡੀਪ ਕੋਈ ਲੇਅਰ ਤੇ ਨਹੀਂ ਇੰਪੈਕਟ ਆਇਆ, ਕੋਈ ਦੀਵਾਰ ਨੇੜੇ ਹੈ ਉਸ ਤੇ ਕੋਈ ਨਹੀਂ ਆਇਆ। ਪਹਿਲੀ ਗੱਲ ਮੈਂ ਦੁਬਾਰਾ ਦੁਹਰਾਉਣਾ ਕਿ ਚੌਕੀ ਉੱਥੇ ਕੋਈ ਹੈ ਨਹੀਂਗੀ।